ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਚੱਲਦਾ ਪਿੰਡ ਬਾਹਮਣੀਆਂ, ਮਾਰੋ ਮਾਰ ਕੰਮ। ਅੱਜ ਆਪਣੀ ਉਹ ਕਣਕ ਬੀਜੀ, ਆਪਾਂ ਆਪੇ ਵੱਢਣ ਆਏ ਆ। ਇਹ ਸੁਪਰ ਸੀਡਰ ਕੇ ਬੀਜ ਕੇ ਗਿਆ ਤਾਂ ਮੈਂ ਕਣਕ। ਬਾਈ ਛੋਟੇ ਖੇਤਾਂ ਵਾਲੇ ਦਾ ਨਾ ਬਹੁਤ ਘੱਟ ਮਸ਼ੀਨ ਨਾਲ ਜਿਹੜਾ ਨਾ ਉਹਨੂੰ ਛੋਟੇ ਜ਼ਿਮੀਂਦਾਰ ਨੂੰ ਜਿਵੇਂ ਕਿੱਲਾ, 1.5 ਕਿੱਲਾ, 2 ਕਿੱਲਿਆਂ ਨੂੰ ਬਹੁਤ ਘੱਟ ਫੋਲੋ ਕਰਦੇ ਆ। ਆਪਾਂ ਅੱਜ ਉਹਨਾਂ ਦੀ ਪਹਿਲ ਹੈ ਨਾ ਕਰਦੇ ਹੋਏ ਮਨ ਦੇ ਵਿੱਚ ਸੋਚਿਆ, ਅੰਕਲ ਨੇ ਮੈਨੂੰ ਉੱਧਰ ਭੇਜਣਾ ਤਾ, 4-5 ਕਿੱਲੇ ਇਕੱਠੇ ਤੇ। ਮੈਂ ਕਿਹਾ ਨਹੀਂ, ਮੈਂ ਵੱਢ ਕੇ ਵੀ ਫੇਰ ਉੱਧਰ ਜਾਊਂਗਾ। ਇੱਧਰ ਛੋਟੇ ਜ਼ਿਮੀਂਦਾਰ ਪਹਿਲਾਂ ਵਿਹਲੇ ਕਰਕੇ ਫੇਰ ਉੱਧਰ ਜਾਊਂਗਾ। ਬਾਕੀ ਬਾਈ ਉਹਨਾਂ ਤੋਂ ਪੁੱਛ ਲਓ ਵੀ ਕੈ ਕਿੱਲੇ ਇਹਨਾਂ ਦੇ, ਛੋਟੇ ਛੋਟੇ ਖੱਤੀਆਂ ਬਾਈ ਇਹਨਾਂ ਦੇ। ਆਹ ਕੰਧ ਆ ਦੇਖ ਨਾ, ਇੱਧਰਲੇ ਪਾਸੇ ਕੰਧ ਆ।
ਹਾਂ, ਕੰਧ ਕਰੀ ਹੋਈ ਆ ਲਾਗ।
ਉਹ ਗਰਾਊਂਡ ਆ ਨਾ ਇਹ ਬਾਹਮਣੀਆਂ ਪਿੰਡ ਦਾ।
ਗਰਾਊਂਡ ਸਟੇਡੀਅਮ ਬਣਾਇਆ ਹੋਇਆ ਹੈ। ਗਰਾਊਂਡ ਵੀ ਸੋਹਣਾ।
ਬਾਕੀ ਮੈਂ ਨਹੀਂ, ਛੋਟੇ ਨੇ ਵੱਢ ਕੇ ਫੇਰ ਹੁਣ ਬੜੇ ਜ਼ਿਮੀਂਦਾਰ 4-5 ਕਿੱਲਿਆਂ ਨੂੰ ਬਾਅਦ ਚ ਦੇਖਾਂਗੇ, ਪਹਿਲਾਂ ਇਹਨਾਂ ਨੂੰ ਵਿਹਲੇ ਕਰੀਏ ਵਿਚਾਰਿਆਂ ਨੂੰ, ਹਨਾ।
ਹਾਂ ਜੀ, ਹਾਂ ਜੀ, ਇਹ ਤਾਂ ਹੈ।
ਹਾਂ, ਮੈਂ ਕਿਹਾ ਨਹੀਂ, ਪਹਿਲਾਂ ਇਹਨਾਂ ਦਾ ਵੱਢ ਕੇ ਰਕਬਾ, ਚਲੋ ਦੋ ਤਿੰਨ ਭਾਈਆਂ ਦੇ ਹੋ ਜਾਂਦੇ 4-5 ਕਿੱਲੇ। ਮੈਂ ਕਿਹਾ ਨਹੀਂ।
ਹਾਂ ਜੀ।
ਬਾਈਆਂ ਦੇ AC ਵਾਲਿਆਂ ਦੇ ਬਹੁਤ ਫੋਨ ਆਉਣੇ ਆ।
ਹਾਂ ਜੀ।
ਬਾਈ AC ਲੈਣੀ ਆ, ਕਿੱਦਾਂ ਕਾਮਯਾਬ ਆ, ਕਿੱਦਾਂ। ਬਾਈ ਦੇਖ ਕੇ ਲਿਓ ਮੇਰਾ ਵੀਰ, ਹਨਾ, ਆਪਣਾ ਹਿਸਾਬ ਨਾਲ। ਚਲੋ ਆਪਾਂ ਅਸੀਂ ਤਾਂ ਵੀਰੇ ਹੁਣ ਤੁਹਾਡੇ ਸਭ ਸਾਹਮਣੇ ਆ ਨਾ, ਅਸੀਂ ਤਾਂ ਹੈਗੇ ਆਪ ਚਲਾਉਂਦੇ ਆ ਵੀਰੇ, ਤਾਂ ਕਰਕੇ ਉਹ ਆ। ਜੇ ਕਿਸੇ ਮੇਰੇ ਵੀਰ ਨੇ ਆਪ ਚਲਾਉਣੀ, ਉਹਦੇ ਵਾਸਤੇ ਕੋਈ ਮਾੜਾ ਸੌਦਾ ਨਹੀਂ ਹੈ। ਨਜ਼ਾਰੇ ਆ ਪਰ।
ਨਜ਼ਾਰੇ ਫੁੱਲ ਆ ਬਾਈ।
ਬਾਕੀ ਬਾਈ ਉਹਨਾਂ ਨੂੰ ਪੁੱਛ ਜਾ ਕੇ ਵੀ ਕਿੱਕਣ ਬੀਜੀ ਦਾ ਫਰਕ ਆ ਬਾਈ ਸੁਪਰ ਸੀਡਰ ਕੇ ਕਿਵੇਂ, ਅੱਗੇ ਕਾਹਦੇ ਕਾ ਵਜਾਉਂਦੇ ਆ, ਦੇਖ ਲੈ ਕਣਕ ਖੜੀ ਖੜੀ ਆ।
ਇਹ ਵੀ ਬੀਜੀ ਦੀ ਆ?
ਸਾਰੀ ਓ ਬੀਜੀ ਆ ਇਹ।
ਹਾਂ।
ਹਾਂ।
ਬੜੇ ਟਰੈਕਟਰਾਂ ਨਾਲ
ਝੋਟੇ ਗੈਲ ਬੀਜੀ ਦੀ।
ਕਣਕ ਦਾ ਤਾਂ ਫਰਕ ਆ।
ਆਪਾਂ ਹੁਣ ਝੋਨਾ ਵੱਢਣ ਲੱਗੇ ਤੇ ਟਰੈਕਟਰ ਸਾਰੇ ਉੱਧਰ ਗਏ ਵੇ ਤੇ। ਟਰੈਕਟਰ ਕੋਈ ਹੈ ਨਹੀਂ ਤਾਂ, ਟਰੈਕਟਰ ਕੋਈ ਹੈ ਨਹੀਂ ਤਾਂ ਉਹਦੇ ਕਰਕੇ ਫਿਰ ਮੈਂ ਝੋਟਾ ਖੜਾ ਤਾ, ਉਹਦੇ ਨਾਲੇ ਪਾ ਲਿਆ ਸੁਪਰ ਸੀਡਰ।
ਲਓ ਜੀ ਬਾਈ ਜੀ, ਚੱਲਦੀ ਆ ਮਸ਼ੀਨ, ਲੱਗੀ ਹੋਈ ਆ ਜੀਤੇ ਬਾਈ ਦੇ। ਜੀਤੇ ਬਾਈ, ਕਿਆ ਹਾਲ ਆ?
ਠੀਕ ਆ ਜੀ।
ਵੱਢਿਆ ਬੰਨੇ ਬੰਨੇ ਹੈ। ਹਾਂ। ਇਹ ਨਿੰਦਰੇ ਬੀਜ ਗਿਆ ਤਾਂ ਕਣਕ ਹੈ।
ਉਹਨੇ ਵੱਢੀ ਆ।
ਉਹਨੇ ਵੱਢੀ, ਉਹਨੇ ਬੀਜੀ ਆ। ਇਹ ਤਾਂ ਲੋਟ ਆ ਕੰਮ, ਬੜੇ ਟਰੈਕਟਰ ਨਾਲ ਬੀਜ ਗਿਆ ਤਾਂ ਮੈਂ ਕਹਿੰਦਾ ਇਹ।
ਹਾਂ।
ਹਾਂ, ਜਾਂ ਦੂਏ ਟਰੈਕਟਰ ਉੱਧਰ ਗਏ ਹੋਏ ਤੇ ਪਰਲੀ ਸਾਈਡ। ਕਣਕ ਤਾਂ ਚਾ ਵਧੀਆ ਬੀਜੀ ਵੀ ਆ। ਹੋਰ ਇਹ ਤੱਪੜ ਚ ਪਾਉਣੀ ਉੱਪਰ, ਤਰਪਾਲ ਚ?
ਹਾਂ, ਤੱਪੜ ਚ।
ਆ ਜਾ, ਆ ਜਾ।
ਉਰੇ ਆ, ਉਰੇ ਗੱਲ ਸੁਣ। ਲਓ ਜੀ, ਇਹਦੇ ਬਾਅਦ ਲਾਉਣਾ ਇਹ ਬੰਦੇ ਦਾ ਨੰਬਰ, ਮੁੰਡੇ ਦਾ। ਉਰੇ ਆ ਜਾ। ਆਪ ਉੱਥੇ ਵੀ ਆਉਂਗਾ, ਉਰੇ ਆ ਮਾੜਾ ਜਿਹਾ। ਚੱਲਦੀ ਆ ਮਸ਼ੀਨ, ਨਿੰਦਰ ਲੱਗਿਆ ਵੱਢਣ, ਨਵਾਂ ਦਮ ਖਿੱਚਿਆ ਹੋਇਆ ਕੰਮ, ਧੂੜਾਂ ਠਾਲੀਆਂ ਪਈਆਂ। ਇੱਧਰ ਟਰੈਕਟਰ ਵੀ ਲਿਆ ਬੰਦਾ। ਚੱਲਦੀ ਆ ਮਸ਼ੀਨ ਮਾਰੋ ਮਾਰੀ, ਲੱਗਿਆ ਟੈਂਕ ਭਰ ਕੇ ਬਾਈ ਕੱਢਣ ਨਿੰਦਰ, ਕਰਤਾ ਟੈਂਕ ਫੁੱਲ। ਚੱਲ ਬਾਈ ਚੱਲ, ਖਿੱਚ ਦੇ ਕੰਮ ਓਏ। ਰਾਉਂਡ ਰਹਿ ਗਿਆ ਜੀ ਇੱਕ ਖੇਤ ਦਾ, ਲਾਉਣੇ ਅੱਗੇ ਦੂਏ ਖੇਤ 'ਚ। ਬਹੁਤ ਵਧੀਆ ਕੰਮ ਚੱਲਦਾ ਬਾਈ, ਵਧੀਆ ਕੰਮ ਚੱਲ ਰਿਹਾ ਹੈ, ਇੱਕ ਨੰਬਰ। DI 450। ਬਾਈ ਜੀ, ਸਤਿ ਸ੍ਰੀ ਅਕਾਲ। ਕਿਆ ਹਾਲ ਹੈ ਜੀ? ਹੋਰ?
ਵਾਹ, ਵਧੀਆ ਜੀ।
ਚਾਹ ਨੂੰ ਕਰਤਾ ਫੋਨ?
ਹਾਂ, ਕਰਤਾ।
ਠੰਡਾ ਤਾਂ ਪੀ ਲਿਆ ਤਾ, ਬਹੁਤ ਨਜ਼ਾਰਾ ਆਇਆ ਬਾਈ, ਬਹੁਤ ਧੰਨਵਾਦ ਤੇਰਾ।
ਕੋਈ ਨਹੀਂ।
ਸ਼ਾਹ ਜੀ ਬਹੁਤ ਲੱਗੀ ਹੋਈ ਦੀ। ਆਹ ਉੱਪਰਲਾ ਵੀ ਰਹਿ ਗਿਆ, ਇੱਕ ਪਟਾ ਰਹਿ ਗਿਆ ਹੈ।
ਨਹੀਂ, ਉਹ ਪਰਲਾ ਵੀ ਆ।
ਨਾ ਨਾ, ਆਹ ਘੁੰਮ ਆਈਆਂ ਬਸ ਐਲ।
ਹਾਂ, ਉੱਧਰ ਬਾਕੀ।
ਐਲ ਟਾਈਪ ਆ। ਉਹ ਵੱਢਣਾ ਕਾਹਦਾ ਉੱਧਰਲਾ?
ਉਹ ਹੋਣੀ।
ਉੱਧਰ ਕਿੰਨਾ?
ਹੈਗੇ ਉੱਧਰ ਵੀ ਕਿੱਲਾ ਡੇਢ ਕਿੱਲਾ।
ਉਹ ਗਾਹਾਂ ਵੱਢ ਕੇ ਜਿਹੜਾ ਆਪਾਂ ਇਹਨਾਂ ਦੀ ਮੋਟਰ ਦੇ ਸਾਹਮਣੇ ਨੂੰ।
ਆਹੋ, ਆਹੋ।
ਬਾ ਉਹੀ ਰਹਿ ਗਿਆ, ਹੋਰ ਇੱਧਰ ਤਾਂ ਨਿਬੜ ਗਿਆ।
ਉਹ ਸ਼ੈੱਡ ਲਾਗੇ।
ਉਹ ਸ਼ੈੱਡ ਲਾਗੇ ਜਿਹੜਾ ਪਿਆ ਟੋਟਾ ਜਿਹਾ, ਹੈਂ। ਉਹ ਵੀ ਵੱਢ ਦੇਣਾ, ਸੌ ਨਿਬੇੜ ਦੇਣਾ ਜੇ। ਬਸ ਠੀਕ ਆ, ਵਿਹਲਾ ਹੋਣਾ ਨਾ ਫਿਰਦਾ ਤੂੰ ਵੀ, ਕਦ ਵਿਹਲਾ ਹੋ ਜਾਣਾ।
ਬਣਾਈਏ, ਵਿਹਲੇ ਹੋਈਏ।
ਹੁਣ ਮੰਡੀ ਜਾਣਾ ਮਾਲ ਇਹ?
ਹਾਂ, ਹਾਂ, ਮੰਡੀ।
ਰਾਤ ਨੂੰ ਲੈ ਜਾਣਾ ਮੰਡੀ। ਰੇਟ ਰੂਟ ਕਿਆ ਲੱਗਦਾ ਬਈ ਉਰੇ?
ਪਤਾ ਨਹੀਂ।
ਜਾ ਕੇ ਪਤਾ ਲੱਗੂਗਾ।
ਜਾ ਕੇ।
ਰਾਤ ਨੂੰ ਖਾਲੀ ਹੋ ਕੇ ਭਰ ਹੋ ਜਾਊਗਾ ਨਾ ਮਾਲ? ਮਾਲ ਭਰ ਹੋ ਜਾਊ ਅੱਜ ਕਿ ਨਹੀਂ?
ਭਰਿਆ ਜਾਣਾ ਮੈਂ ਤਾਂ।
ਰਾਤੀ ਹੈ।
ਡੈਡੀ ਜਾਊਂਗਾ ਲੈ। ਵਧੀਆ ਵਧੀਆ ਬਾਈ, ਖਿੱਚ ਕੇ ਰੱਖ ਕੰਮ। ਵੱਢਦਾ ਇਹਦੇ ਪੇ ਉਹ ਦੂਆ ਮਾਲ ਕਿੱਥੇ ਬਾਈ? ਇਹਦੇ ਆ ਜੂਗਾ ਸਾਰੇ ਚ?
ਨਹੀਂ ਨਹੀਂ, ਉਹ ਟਰਾਲੀ ਹੋਰ ਪਾਵਾਂਗੇ।
ਉਹਦੇ ਮਗਰ ਇਹਦੇ ਪਾਈਪ ਨਹੀਂ ਲਾਉਣੀ ਹੁਣ ਤਾਂ?
ਲਾਉਣੇ ਆ।
ਪਾਈਪ ਲਾ ਫਿਰ, ਹੁਣ ਟੈਂਕ ਹੁਣ ਪੈਣਾ ਹੈਂ।
ਲਿਆਉਣ ਵਾਲੇ ਆ ਪਿਆ ਘਰੇ।
ਮੰਗਾ ਲਾ ਡੈਡੀ ਦੇ।
ਉਹ ਗਿਆ ਹੋਇਆ।
ਹਾਂ, ਡੈਡੀ ਦੇ ਮੰਗਾ ਲਾ, ਪਾਈਪ ਪੂਪ ਲਾ ਕਰ ਬੰਨ ਇਹਨਾਂ ਨੂੰ। ਮੈਂ ਬੰਨੂਗਾ ਤਾਂ ਹੀ ਕੰਮ ਚੱਲੂਗਾ। ਹੋ ਬੰਨੇ ਬਈ ਤਾਂ ਹੀ ਗੱਡੀ ਰੋੜਨੀ ਆ। ਗਰਦਾ ਬਹੁਤ ਆ ਨਹੀਂ। ਇਹ ਡਿੱਗੀ ਹੋਈ ਕਣਕ ਉੱਤੇ ਤਾਰ ਕਾਹਤੇ ਲਾਉਂਦੇ ਤੁਸੀਂ, ਐਂ ਦੱਸ ਦੇ ਮੈਨੂੰ।
ਉਹ ਅਸੀਂ ਨਹੀਂ ਲਾਈ, ਉਹ ਉੱਧਰ ਉਹਨਾਂ ਪੱਠਿਆਂ ਵਾਲਿਆਂ ਦੀ।
ਉਹਨਾਂ ਨੇ ਫਿਰ ਤੁਸੀਂ ਰੋਕਿਆ ਕਰੋ।
ਉਹ ਐਨ ਸੁੱਟ ਦਿੰਦੇ ਪੱਠੇ ਵੱਢਣ ਲੱਗੇ।
ਤੇਰਾ ਤੇਰੇ ਸਾਹਮਣੇ ਦੋ ਵਾਰ ਫਸ ਗਈ।
ਹਾਂ।
ਤੋੜਦਾ ਸਾਡਾ ਡੰਡਾ ਜਿਹਾ ਫਸਾਤਾ ਤੁਸੀਂ। ਆਹ ਡੰਡੇ ਕਾਹਨੂੰ ਆ? ਤੁਹਾਡੇ ਖੇਤ ਵਿੱਚ ਤਾਂ ਲਾਈ ਹੋਈ ਆ ਉਹ।
ਵੱਟ ਤੇ ਲਾਈ, ਵੱਟ ਐਨ ਵੱਢਦੇ ਰਹਿੰਦੇ ਆ।
ਵੱਟ। ਤੁਸੀਂ ਵੱਟਾਂ ਹੀ ਵੱਢੀ ਜਾਂਦੇ ਇੱਕ ਦੂਜੇ ਦੀਆਂ, ਕਿ ਨਹੀਂ?
ਚੱਲੀ ਜਾਂਦਾ ਇੰਨਾ ਹੀ।
ਇਹਦਾ ਬਾਈ ਚਲਾਉਣਾ ਹੀ ਪੈਂਦਾ ਫਿਰ, ਹੁਣ ਕਰੇ ਵੀ ਕਿਆ ਬੰਦਾ। ਮੈਂ ਤਾਂ ਦੇਖਿਆ ਇੱਕ ਵਾਰ ਤਾਂ ਡੰਡਾ ਜਿਹਾ ਮਸੀਂ ਖੜਿਆ, ਦੂਰੀ ਵਾਰ ਤਾਰ ਫੇਰ ਫਸ ਗਈ। ਤਾਰ ਵੀ ਜਿਵੇਂ ਯਾਰ ਵਾਲੀ ਤਾਂ ਹੋਵੇ ਨਵੀਂ ਤਾਰ ਆ ਵੀ ਫਸੀ ਜੇ ਨਿਕਲਦੀ ਟੁੱਟਦੀ ਨਹੀਂ। ਉਹ ਖੇਤ ਥੋੜੀ ਕਣਕ ਦੇ ਵਿੱਚ ਸਿੱਟੀ ਹੋਈ ਸਾਰੀ ਕਣਕ।
ਉਹ ਪੱਠੇ ਵੱਢਦੇ ਉਦੋਂ ਸੁੱਟ ਦਿੰਦੇ।
ਪੱਠੇ ਵੱਢਦੇ ਫਿਰ ਆਪਣੇ ਖੇਤ ਸੱਟੇ ਨਾ, ਆਪਣੇ ਦੀ ਕਾਹਨੂੰ ਸੁੱਟਦੇ ਆਪਣੇ ਤੁਹਾਡੇ ਵਾਲੇ 'ਚ। ਚੱਲ ਠੀਕ ਆ, ਮੰਗਾ ਪੈਪ ਪੂਪ ਜੇ ਬਾਈ। ਬਾਈ ਜੀ ਚੱਲਦੀ ਆ ਮਸ਼ੀਨ ਲੱਗੀ ਹੋਈ ਆ, ਹਨੇਰਾ ਜਿਹਾ ਹੋ ਰਿਹਾ। ਚੱਲਦੀ ਆ, ਰਹਿ ਗਏ ਇੱਕ ਦੋ ਰਾਉਂਡ ਬਾਈ ਜੀ। ਟਰੈਲੀ ਮੁੰਡਿਆ, ਟਰੈਕਟਰ ਸਟਾਰਟ ਹੋ ਗਿਆ ਤਾੜੀ ਆ। ਓ ਅੜੀ ਆ। ਓ ਬਾਈ ਓਏ, ਟਰੈਕਟਰ ਨੂੰ ਕਿਆ ਹੋ ਗਿਆ? ਗੱਲ ਸੁਣ ਇੱਕ ਮਿੰਟ, ਸਾਨੂੰ ਵੀ ਦੱਸ ਦੇ, ਕਈ ਵਾਰ ਸਟਾਰਟ ਕਰਨਾ ਪੈਂਦਾ। ਕਿਆ ਹੋ ਗਿਆ ਤਾ ਟਰੈਕਟਰ ਨੂੰ?
ਉਹ ਨਹੀਂ, ਉਹ ਸੈਲਫ ਨਹੀਂ ਚੱਕਦਾ ਸੀ।
ਫੇਰ?
ਚੱਕ ਲਈ ਬਾਅਦ ਚੋਂ।
ਬਾਅਦ ਚੋਂ ਚੱਕ ਲਈ। ਫੇਰ ਕੌਣ ਡਰਾਈਵਰ ਕਿਹੜਾ ਬੈਠਾ ਸਾਡਾ ਉੱਥੇ? ਉਹ ਰੋਡਾ ਜਿਹਾ ਕਿ ਸਰਦਾਰ ਜਿਹਾ?
ਸਾਡਾ ਜਿਹੜਾ ਦੂਆ ਰੋਡਾ ਜਿਹੜਾ।
ਇੱਕ ਉਹ ਲੰਗੜਾ ਜਿਹਾ ਤਾਂ ਉਹ ਲੰਗ ਜਿਹਾ ਮਾਰ। ਅੱਛਾ ਰਾਜੂ। ਦੂਆ ਤਾਂ ਨਹੀਂ ਆ ਸਰਦਾਰ ਜਿਹਾ ਹਲੇ?
ਉਹ ਵੀ ਉੱਥੇ ਹੀ ਆ।
ਸਰਦਾਰ ਜਿਹਾ। ਇੱਕ ਮਨੀ ਹੈ, ਇੱਕ ਸਰਦਾਰ ਜਿਹਾ ਆ ਗਿਆ ਉਹ। ਅੱਛਾ, ਮਿਲਿਆ ਤੈਨੂੰ, ਉਹਨੇ ਕਰਿਆ ਟਰੈਕਟਰ ਸਟਾਰਟ?
ਨਹੀਂ ਨਹੀਂ ਬਾਈ, ਅੰਕਲ ਨੇ ਕੀਤਾ।
ਅੱਛਾ, ਅੰਕਲ ਆ ਗਿਆ ਤਾਂ ਹੈਂ। ਚੱਲ ਉਹ ਪਿੰਡ ਵਾਲੀ ਹੁਣ।
ਉਹ ਵੀ ਵੇਖ ਲੈਂਦੇ ਬਾਅਦ 'ਚ।
ਅੱਛਾ, ਆਓ ਚੱਲ ਦੇਖ ਲੈਂਦੇ ਜਾ ਕੇ। ਆਹ ਤਾਂ ਮੈਨੂੰ ਦੱਸਿਆ ਰਾਹ, ਮੈਂ ਤੇਰੇ ਪਾਪੇ ਨੂੰ ਪੁੱਛਿਆ ਵਿੱਚ ਨੂੰ ਰਸਤਾ ਹੈਗਾ, ਕਹਿੰਦਾ ਹੈਗਾ। ਹੁਣ ਮੈਨੂੰ ਕਿਆ ਪਤਾ, ਮੈਨੂੰ ਇੱਧਰ ਰਾਹ ਦਾ ਪਤਾ ਨਹੀਂ ਹੈਗਾ।
ਨਹੀਂ, ਐ ਦੀ ਉਹ ਮੱਕੀ ਦੇ ਕਰਕੇ ਨਹੀਂ ਨਾ ਹੋਣੀ।
ਹਾਂ, ਰਸਤਾ ਤਾਂ ਹੈਗਾ।
ਰਸਤਾ ਤਾਂ ਹੈਗਾ ਵਾ।
ਯਾਨੀ ਮੱਕੀ ਕਰਕੇ ਨੀ ਲਗਾਉਣੀ ਆ।
ਖੱਤਿਆਂ ਵਿੱਚੋਂ ਦੀ ਰਸਤਾ ਹੁੰਦਾ।
ਚੱਲ ਕੋਈ ਨਹੀਂ, ਘੁੰਮੇ ਇੱਧਰ ਨੂੰ। ਠੀਕ ਆ।
ਰਾਤ ਬਾਈ ਹੋ ਗਿਆ ਹਨੇਰਾ ਆਉਂਦਿਆਂ ਨੂੰ। ਹੁਣ ਆ ਕੇ ਰਾਤ ਮਸ਼ੀਨ ਭਜਨ ਬਾਈ ਨੇ ਸਾਫ਼ ਬਲੋਰ ਮਾਰਨਾ ਤਾ, ਪਰ ਇਹ ਰਾਤ ਇੱਕ ਵੀਰ ਦਾ ਕਮੈਂਟ ਆਇਆ ਤਾ, ਕਹਿੰਦਾ ਬਾਈ ਭਜਨ ਤਾਂ ਰੋਡਵੇਜ ਦੀ ਬੱਸ ਵਾਂਗੂ ਖੜਕਿਆ ਪਿਆ ਹੈ।
ਬਾਕੀ ਸਹੀ ਗੱਲ ਤੀ ਬਾਈ, ਇਹਨੇ ਮਹੀਨਾ ਡੇਢ ਹੋ ਗਿਆ, ਨਾ ਦਾੜ੍ਹੀ ਨਾ ਵਾਲ ਆ ਨਾ ਕੁਛ ਨਹੀਂ ਕਟਾਇਆ ਤਾਂ। ਚਲੋ ਇਹਨੂੰ ਕਿਹਾ ਤਾਂ ਵੀ ਰੱਖ ਲਾ, ਪਹਿਲਾਂ ਤਾਂ ਪਲਾਨ ਬਣਿਆ ਤਾਂ ਵੀ ਰੱਖਣ ਦਾ ਜੀ। ਹੁਣ ਪਤਾ ਨਹੀਂ ਕੀ ਮਨ ਚ ਆਇਆ, ਰਾਤ ਜਾ ਕੇ ਕਟਵਾ ਕੇ ਆ ਗਿਆ। ਚਲੋ ਇੱਛਾ ਅਗਲੇ ਦੀ। ਬਾਕੀ ਦੂਜੀ ਮਸ਼ੀਨ ਆਪਣੀ ਚੱਲੂਗੀ ਪਿੰਡੇ, ਇਹਨੂੰ ਅੱਜ ਜੰਮੂ ਵਾਸਤੇ ਕਰਾਂਗੇ ਰਵਾਨਾ। ਭਜਨ ਥੱਲੇ ਆ ਬਾਈ ਮਾੜਾ ਜਿਹਾ ਓਏ। ਹੈ, ਹੁਣ ਤਾਂ ਜਮਾਂ ਹੀ ਮੁੰਡਾ ਖੁੰਡਾ ਹੀ ਬਣਿਆ ਪਿਆ ਜਮਾਂ ਹੀ ਆ ਤੇਰੇ। ਓ ਭਜਨ, ਇੱਕ ਬਾਈ ਦਾ ਕੱਲ੍ਹ ਕਮੈਂਟ ਆਇਆ ਤਾ, ਕਹਿੰਦਾ ਬਾਈ ਭਜਨ ਤਾਂ ਰੋਡਵੇਜ਼ ਦੀ ਬੱਸ ਵਾਂਗੂ ਖੜਕਿਆ ਪਿਆ।
ਬਾਈ ਕਾਹਦੇ ਖੜਕੂਗੇ?
ਦੇਖ ਤਾਂ ਬਾਈ, ਪਛਾਣ ਤਾਂ ਵੀਰੇ। ਇੱਧਰ ਆ, ਇੱਧਰ।
ਖੜਕ ਗਿਆ ਦੱਸੋ ਹੁਣ।
ਹਾਂ?
ਕਿਹੜਾ ਕਹਿ ਦੂੰਗਾ ਭਜਨ ਖੜਕ ਗਿਆ ਬਾਈ ਜੀ, ਦੱਸੋ।
ਨਹੀਂ, ਬਾਈ ਨੇ ਇੱਕ ਨੇ ਕਮੈਂਟ ਕਰਿਆ ਤਾਂ, ਕਹਿੰਦਾ ਬਾਈ ਭਜਨ ਤਾਂ ਰੋਡਵੇਜ਼ ਦੀ ਬੱਸ ਵਾਂਗੂ ਖੜਕਾਤਾ ਐਤਕੀਂ
ਬਾਈ ਜੀ, ਜਿਹਨੇ ਕਮੈਂਟ ਕਰਿਆ ਵੀਰੇ, ਇੱਕ ਵਾਰ ਦੇਖ ਵੀ ਲੈ ਅੱਜ ਘੁੰਮ ਕੇ ਮਾੜਾ ਜਿਹਾ ਵੀ ਭਜਨ ਉਹੀ ਹੈ ਕਿ ਨਹੀਂ ਹੈਗਾ, ਕਿ ਨਹੀਂ ਬਾਈ?
ਨਾਲੇ
ਕੰਮ ਕਾਰ ਚ ਮਾੜਾ ਮੋਟਾ ਗਰਦਾ ਤਾਂ ਪੈਂਦਾ ਹੀ।
ਉਹ ਗਰਦੇ ਨਹੀਂ, ਉਹ ਤੈਨੂੰ ਪਤਾ ਹੀ ਆ, ਆਪਣਾ ਕਣਕ ਦਾ ਸੀਜ਼ਨ ਇਹੋ ਜਿਹਾ ਹੁੰਦਾ ਬਾਈ, ਧੱਕੇ ਵਾਲਾ ਨਾ। ਉਹ ਚਲੋ ਬਾਈ, ਉਹ ਵੀ ਸਹੀ ਆ ਨਾ, ਪਰ ਇਹਦੀ ਤੈਨੂੰ ਤਾਂ ਪਤੰਦਰਾ ਕਿਹਾ ਤਾਂ ਰੱਖ ਲਾ, ਜੇ ਤੂੰ ਪਰਨਾ ਬੰਨ੍ਹਣ ਲੱਗ ਜਾਂਦਾ ਨਾ, ਲੈ ਮੁੜ ਕੇ ਤੇਰੀ ਆਦਤ ਇਹੀ ਪੈ ਜਾਣੀ।
ਜਾ ਬਾਈ ਪੈਂਦਾ ਤਾਂ।
ਮੈਂ ਲਾਕਡਾਊਨ ਚ ਇੱਕ ਨੇ ਰੱਖੀ ਦਾੜ੍ਹੀ।
ਨਹੀਂ, ਐਂ ਤਾਂ ਹੁਣ ਕੱਲ੍ਹ ਸਾਰੀ ਦਿਹਾੜੀ ਬੰਨ੍ਹ ਕੇ ਰੱਖਿਆ ਜਾਂਦਾ, ਫਰਕ ਤਾਂ ਪੈਂਦਾ ਹੀ ਆ।
ਹਾਂ, ਦਾੜ੍ਹੀ ਕਾ ਬੰਦੇ ਦਾ ਇੱਕਦਮ
ਗਰਦਾ ਪੈਂਦਾ, ਉਹ ਲੋਰ ਜਿਹਾ ਮਾਰ ਦਵਾਂ, ਸਿਰ ਦੇਖ ਲੈ, ਕਿ ਨਹੀਂ?
ਹੋਰ ਤੇਰਾ
ਹੈਂ? ਤੇ ਆਹ ਦੇਖ ਲੈ, ਨਾਰੀਅਲ ਖੋਪੇ ਵਰਗਾ ਦੇਖ ਲੈ ਸਿਰ। ਨਾਰੀਅਲ ਚਮਕਦਾ ਵੀ ਐਂ ਚਮਕਦਾ ਕਿ ਨਹੀਂ?
ਮੂੰਹ ਪਤਾ ਕਿਆ, ਮੂੰਹ ਤੇਰਾ ਪਹਿਲਾਂ ਬੜਾ ਲੱਗਦਾ, ਹੁਣ ਮੂੰਹ ਛੋਟਾ ਜਿਹਾ ਲੱਗਣ ਲੱਗ ਗਿਆ, ਦਾੜ੍ਹੀ ਕਰਕੇ ਤੇਰਾ ਮੂੰਹ ਬੜਾ।
ਮਾਰ ਦੇਣਾ, ਕਰ ਦੇਣਾ ਸੈੱਟ, ਬਲੋਰ ਮਾਰ ਕੇ ਭਰ ਦੇਣੀ ਹਵਾ।
ਸਹੀ, ਸਹੀ, ਠੀਕ ਆ।
ਉਹ ਅੰਦਰ ਰਹਿ ਗਿਆ ਕੈਬਨ ਦਾ ਮਾਰਨੇ ਤੋਂ ਮੈਂ ਵਾਲਾ ਕਾਹਲੀ ਕਰੀ।
ਮਾਰਦੇ, ਮਾਰਦੇ। ਮਾਰਦੇ ਮਾਰਦੇ ਆਪਾਂ ਜੰਮੂ ਨੂੰ ਖਿੱਚਣੀ ਐ। ਉਹ ਮੌਲੀ ਯਾਰ ਆਇਆ ਹੀ ਨਹੀਂ ਹੈਗਾ, ਦੱਸ।
ਕਹਿੰਦਾ ਤਾਂ ਤੂੰ ਆ ਕੇ ਕਹੀ ਚੱਲ ਚੱਲ ਸਵੇਰੇ ਮਾਰ ਲਈ, ਫਿਰ ਉਹ ਆ ਗਿਆ ਮੇਰੇ ਪਾਸ।
ਮੌਲੀ ਨਹੀਂ ਆਇਆ।
ਮੌਲੀ ਦਾ ਬਾਈ ਕਿਤੇ ਰਸਤੇ ਚੋਂ ਆਊਂਗਾ ਜ਼ਰੂਰ, ਇਹ ਮੇਰੇ ਕੋਲ ਸ਼ਰਤ ਆ, ਮੈਨੂੰ ਮਨ ਨਹੀਂ ਮੰਨਦਾ ਵੀ।
ਹੈਂ?
ਆਊਂਗਾ ਜ਼ਰੂਰ ਉਹ, ਇਹ ਨਹੀਂ।
ਬੜਾ ਕੰਮ ਖਰਾਬ ਹੁੰਦਾ ਇੱਕ ਸੀਜ਼ਨ ਦੇ ਵਿੱਚ ਘਰ ਨੂੰ ਜਾਣਾ ਨਾ ਬਾਈ, ਬੜਾ ਦੁੱਖ ਲੱਗਦਾ ਨਾ ਮਨ ਨੂੰ। ਉਹ ਰਾਜੂ ਵਿਚਾਰਾ ਕੱਲਾ ਚਲਾ ਰਿਹਾ ਮਸ਼ੀਨ।
ਨਹੀਂ, ਗੱਲ ਪਤਾ ਕਿਆ ਬਾਈ, ਚਲੇਗਾ ਤਾਂ।
ਉਹ ਤਰੀਕ ਹੁਣ ਮਤਲਬ ਬੰਦਾ ਪਰਸੋਂ ਤਰੀਕ ਤੀ, ਕੱਲ੍ਹ ਦੀ ਦਿਹਾੜੀ ਤਾਂ ਫ੍ਰੀ ਏ, ਖਰਾਬ ਏ ਕਰੀ ਯਾਰ ਉਹਨੇ, ਪਰਸੋਂ ਤਰੀਕ ਤੀ।
ਤਰੀਕ ਵੀ ਕਹਿੰਦੇ ਕੈਂਸਲ ਹੋ ਗਈ ਤੀ, ਟਾਈਮ ਨਾਲ ਪਹੁੰਚੇ ਨਹੀਂ ਉਹ।
ਫੇਰ?
ਵੀ ਕੱਲ੍ਹ ਤਾਂ ਆ ਸਕਦਾ ਤਾ ਸਾਜਰੇ।
ਉਹੀ ਤਾਂ ਗੱਲ ਆ ਯਾਰ, ਐਂ ਥੋੜੀ ਵੀ ਬੰਦਾ ਕੰਮ ਆ ਵੀ ਹਨਾ, ਕਹਿ ਕੇ ਚੱਲ ਜਾਓ ਤਰੀਕ ਆ ਬਾਈ, ਦੇਖ ਲਓ ਇਹੋ ਜਿਹੇ ਕੰਮ ਆ ਸਟਾਫ ਦੇ।
ਵੀ ਨਹੀਂ ਮਸ਼ੀਨ ਚਲਾਉਣੀ ਹੈਗੀ, ਚੱਲ ਦਿਹਾੜੀ ਮੰਨਿਆ ਚੱਲ।
ਕਹਿ ਦੇ ਯਾਰ, ਤੂੰ ਹੀ ਕਹਿ ਦੇ ਬਾਈ ਮੈਂ ਲਾਉਣਾ ਨਹੀਂ ਸੀਜ਼ਨ, ਚੱਲ ਜਾ।
ਹਾਂ, ਜਾਂ ਸ਼ਾਮ ਤੱਕ ਕਹਿ।
ਉਹੀ ਤਾਂ ਗੱਲ ਆ ਯਾਰ, ਬੰਦਾ ਪਹਿਲਾਂ ਕਹਿ ਕੇ ਜਾਵੇ ਯਾਰ।
ਐਂ ਥੋੜੀ ਗੱਲ ਹੁੰਦੀ ਆ।
ਹੋਰ ਬੜਾ ਬਾਈ ਐਤਕੀਂ ਦਾ ਨਾ, ਮੈਂ ਕਹਿੰਦਾ ਪੁੱਛੋ ਨਾ ਕੋਈ ਬੰਦਿਆਂ ਕਨੀ, ਇੰਨਾ ਮਨ ਦੁਖੀ ਹੋਇਆ ਪਿਆ ਨਾ ਵੀ ਦਿਲ ਕਰਦਾ ਕੰਮ ਛੱਡ ਕੇ ਯਾਰ ਘਰੇ ਬਹਿ ਜਾਈਏ ਚੁੱਪ ਕਰਕੇ। ਜਿੰਨਾ ਕੁ ਆਪ ਹੁੰਦਾ ਉਨਾ ਕਰ ਲਿਆ ਕਰੀਏ, ਨਹੀਂ ਤਾਂ ਸਮਝੋ ਇੰਨਾ ਦਿਮਾਗ ਖਰਾਬ ਹੋਇਆ ਪਿਆ ਨਾ ਐਤਕੀਂ ਵੀ ਗੱਲ ਛੱਡ ਦੋ ਤੁਸੀਂ।
ਗਲਤ ਗੱਲ ਆ ਬਾਈ ਇਹ ਤਾਂ।
ਹਾਂ।
ਇਹ ਤਾਂ ਗਲਤ ਗੱਲ ਆ, ਇਹ ਤਾਂ ਮੈਂ ਵੀ ਕਹਿੰਦਾ।
ਹੋਰ ਯਾਰ, ਹੁਣ ਤਾਂ ਸਾਹਮਣੇ ਉਹ ਕੱਲਾ ਮਸ਼ੀਨ ਚਲਾਉਂਦਾ, ਕਣਕ ਦਾ ਸੀਜ਼ਨ ਆ ਕੱਲਾ।
ਹੈਂ?
ਜੇ ਨਹੀਂ
ਉਹੀ ਤਾਂ ਗੱਲ ਆ, ਬੰਦੇ ਰੱਖੇ ਆ, ਫਾਇਦੇ ਵਾਸਤੇ ਰੱਖੇ ਆ ਯਾਰ, ਕਾਹਦੇ ਵਾਸਤੇ ਰੱਖੇ ਆ? ਉਹ ਪਹਿਲਾਂ ਗਿਆਨੀ ਬਾਈ, ਇਹ ਭਲਾ, ਮੈਂ ਤਾਂ ਅੱਜ ਕੱਲ੍ਹ ਦੇਖ ਲੈ, ਭਲੀ ਮਾਨਸੀ ਦਾ ਭਜਨ ਜ਼ਮਾਨਾ ਨਹੀਂ ਹੈਗਾ। ਉਹ ਗਿਆਨੀ ਪਹਿਲਾਂ ਦੇਖ ਲੈ, ਹੈਂ, ਆ ਕੇ ਮੇਰੀ ਘਰ ਵਾਲੀ ਬਿਮਾਰ ਆ, ਮੈਂ ਕਿਹਾ ਚੱਲ ਚੱਲ ਜਾ ਕੇ ਪਿੰਡ ਮੈਂ 10 ਦਿਨ ਲਵਾ ਦੂੰ ਭਾਜੀ, ਪੰਜਾਬ ਚ ਲਵਾ ਦੂੰ। ਮੈਂ ਕਿਹਾ ਚੱਲ ਚੱਲ ਜਾ ਭਾਈ, ਲਵਾ ਦੀਂ ਕੋਈ ਗੱਲ, ਪਿੰਡ ਲਵਾ ਦੀਂ, ਠੀਕ ਨੀ ਗੱਲ?
ਉਹ ਵੀ ਬਹਾਨਾ ਲਾ ਕੇ ਗਿਆ।
ਉਹ ਵੀ ਬਹਾਨਾ ਲਾ ਕੇ ਚਲੇ ਗਿਆ।
ਹੁਣ ਕੁਛ ਕਹਿ ਲਾ, ਬਹਾਨਾ ਲਾ ਕੇ।
ਬਹਾਨਾ ਕਿ ਉਹਦੇ ਪੈਸੇ ਰਹਿੰਦੇ ਆ।
ਗੱਲ ਇੱਕਣਾ ਹੋਈ ਨਹੀਂ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ।
ਮੈਂ ਕਿਹਾ ਉਹਨੂੰ ਪਰਸੋਂ
ਮੇਰੀ ਗੱਲ ਇੱਕ ਸਮਝ ਲੈ, ਹੁਣ ਤੂੰ ਤੇਰੇ ਦਿਮਾਗ 'ਚ ਪਵੇ ਨਾ ਪਵੇ।
ਹਾਂ।
ਜਿੱਦਣ ਤੁਸੀਂ ਕਰਿਆ ਤਾਂ ਫੋਨ ਵੀ ਤੁਸੀਂ ਐਂ ਕਰੋ, ਮੌਲੀ ਨੇ ਇੱਥੇ ਇਕੱਲੇ ਨੇ ਮਸ਼ੀਨ ਚਲਾਈ ਜਾਣੀ।
ਹਾਂ।
ਵੀ ਤੁਸੀਂ ਦੋਏ ਜਣੇ ਚੜ੍ਹ ਕੇ ਉਰੇ ਨੂੰ ਆ ਜਾਓ।
ਹਾਂ।
ਕੋਟੇ ਨੂੰ।
ਹਾਂ।
ਤਾਂ ਉਹ ਸੁਣੀ ਗਿਆ, ਕਹਿੰਦਾ ਆਪਾਂ ਨੇ ਕੋਟੇ ਕਿਆ ਕਰਨਾ? ਮੈਂ ਕਿਹਾ ਕਰਨਾ ਕਿ ਉੱਥੇ ਬਾਈ ਸੀਜ਼ਨ ਲਾਉਂਗੇ ਆਪਾਂ, ਚੱਲਦੇ ਆ।
ਹਾਂ।
ਬਾਈ ਬੁਲਾਉਂਦਾ।
ਹਾਂ।
ਫੇਰ ਉਹਦੇ ਬਾਅਦ ਤੁਹਾਡਾ ਫੋਨ ਆਇਆ ਵੀ ਚੱਲ ਦੱਸ ਦੇ ਤੁਹਾਨੂੰ।
ਹਾਂ।
ਇੰਨੀ ਗੱਲ ਉਹਨੂੰ ਕਹੀ, ਉਹ ਦੁਪਹਿਰੇ ਜਿਹੇ ਨੂੰ ਪਤਾ ਨਹੀਂ ਕਿਆ ਕਹਿਣ ਲੱਗਾ, ਮੇਰੀ ਤਾਂ ਘਰ ਵਾਲੀ ਬਿਮਾਰ ਆ, ਕਹਿੰਦਾ ਮੈਂ ਤਾਂ ਜਾਣਾ। ਸੋਨੂੰ ਗੱਲ ਬਾਈ ਮੇਰੀ ਗੱਲ ਕਰਾਈ ਉਹਨੇ। ਸੋਨੂੰ ਨੇ ਮੈਨੂੰ ਦੱਸਿਆ, ਕਹਿੰਦਾ ਬਾਈ ਇਹਦੇ ਘਰ ਵਾਲੀ ਨੂੰ ਟਾਈਫਾਈਡ ਆ, ਇਹ ਨਹੀਂ ਮੈਨੂੰ ਪਤਾ ਹੈ ਵੀ ਮੈਨੂੰ ਫੋਨ ਆਇਆ ਵੀ ਭਜਨ, ਬਾਕੀ ਤੁਸੀਂ ਦੇਖ ਲਓ, ਸੋਨੂੰ ਨੇ ਇਹ ਗੱਲ ਕਹੀ।
ਯਾਰ ਮੇਰੀ ਗੱਲ, ਬੰਦੇ ਦਾ ਆਪਾਂ ਕੋਟੇ ਤੱਕ ਗੱਲ ਕਰੀ ਦੀ, ਫਾਇਦੇ ਬੰਦੇ ਦਾ ਫਾਇਦੇ ਵਾਸਤੇ ਰੱਖ ਕੇ ਲੈ ਜਾਂਦਾ ਮੈਂ, ਚੱਲ ਇੱਕ ਅੱਧਾ ਬੰਦਾ ਫਾਲਤੂ ਹੋਵੇ ਨਾ, ਬਿਮਾਰ ਠਮਾਰ ਹੋ ਜਾਵੇ ਬੰਦਾ ਕੋਈ ਵਿੱਚ, ਚੱਲ।
ਸੋਨੂੰ ਨੇ ਜਾਣੀ ਐ ਗੱਲ ਨਹੀਂ ਬਾਈ ਕਹੀ ਹੈ ਕਿ ਮੈਨੂੰ ਭੇਜ ਨਾ ਭੇਜ, ਸੋਨੂੰ ਨੇ ਗੱਲ ਕਹੀ ਬਾਈ ਥੋੜਾ ਨਹੀਂ ਸਰਦਾ, ਸਰਦਾ ਹੈ, ਇਹ ਤੁਸੀਂ ਦੇਖਣਾ, ਕਹਿੰਦਾ ਵੀ ਹਾਂ ਘਰ ਵਾਲੀ ਦੀ ਢਿੱਲੀ, ਉਹਨੇ ਮੈਨੂੰ ਇਹ ਗੱਲ ਕਹੀ।
ਉਹ ਚੱਲ ਮਜਬੂਰੀ ਯਾਰ, ਚਲੋ ਵੀ ਘਰ ਜੇ ਘਰ ਵਾਲੀ ਬਿਮਾਰ ਤੀ, ਚੱਲ ਬੰਦਾ ਆ ਕੇ ਫੋਨ ਲਾਉਂਦਾ, ਬਾਈ ਦੱਸ ਠੀਕ ਆ, ਹੁਣ ਮੈਂ ਕਿੱਥੇ ਲਾਉਣਾ, ਦੱਸ, 10 ਦਿਨ ਤੇਰੇ ਲਾਵਾਂ।
ਖਬਰਸਾਰ ਲੈ ਕੇ
ਉਹੀ ਤਾਂ ਗੱਲ ਆ, ਹੁਣ 10 ਦਿਨ ਬਾਈ ਮੇਰੇ ਰਹਿੰਦੇ ਆ, ਹੁਣ ਮੇਰੇ ਕਿਹੜਾ ਆਪਦੀਆਂ ਮੇਰੀਆਂ ਮਸ਼ੀਨਾਂ ਜਿਹੜੀਆਂ, ਮੈਂ ਉਹ ਮਾਲਕ ਦੇ ਹਿਸਾਬ ਕਿਤਾਬ ਕਿਵੇਂ ਲੈ ਕੇ ਦੇਵਾਂ ਹੁਣ?
ਨਹੀਂ, ਚਲੋ ਗੁਜਰਾਤ ਤੇ ਚੱਲ ਆ ਗਿਆ ਤਾਂ ਉਹ ਮੰਨ ਲਓ, ਗੁਜਰਾਤ ਤੇ ਕੋਟੇ ਦਵਾਈ ਦੂਈ ਦਵਾਈ ਹਫ਼ਤੇ ਖੰਡ ਚੱਲ ਠੀਕ ਹੋ ਕੋਟੇ ਪਹੁੰਚ ਜਾਂਦਾ।
ਹਾਂ, ਆ ਜਾਂਦਾ। ਉਹੀ ਤਾਂ ਗੱਲ ਆ, ਬੰਦੇ ਨੂੰ ਆਉਣਾ ਚਾਹੀਦਾ। ਬੜਾ ਬਾਈ ਦੁਖੀ ਐ ਐਤਕੀ ਦਾ ਨਾ, ਜਿਹੜਾ ਬੰਦਾ ਵੀ, ਹਰੇਕ ਬੰਦਾ ਸੀਜ਼ਨ ਤੇ ਆਉਂਦਾ ਹੈ, ਤਾਂ ਆਪਣੇ ਘਰ ਦੀ ਮਜਬੂਰੀ ਨਾਲ ਲੈ ਕੇ ਆਉਂਦਾ। ਜੇ ਆਪਾਂ ਬਾਈ ਇਹ 5, 10 10, 20 20 ਦਿਨ ਤਾਂ ਚੱਲਣੀਆਂ ਹੁੰਦੀਆਂ ਨਾ, ਜੇ ਇਹੀ 5-7 ਦਿਨ ਆਪਾਂ ਨੇ ਇੱਕਣਾ ਘਰ ਤੇ ਕੰਮ ਲੈ ਕੇ, ਹੁਣ ਸਾਡੇ ਕਿਹੜਾ ਘਰਾਂ ਵੀ ਹੈ ਨਹੀਂ ਹੈ ਨਾ ਪਰਿਵਾਰ, ਅਸੀਂ ਕਿਹੜਾ ਬਿਨਾਂ ਪਰਿਵਾਰਾਂ ਤੇ ਆ। ਬੜਾ ਯਾਰ ਐਤਕੀ ਤਾਂ ਨਾਲਾ ਮਨ ਇੰਨਾ ਖਰਾਬ ਹੁੰਦਾ ਨਾ, ਗੱਲ ਛੱਡ ਦੋ ਤੁਸੀਂ ਵੀ ਕੀ ਸਿਸਟਮ ਬਣੂਗਾ ਕੰਮ ਦਾ ਅੱਗੇ ਅੱਗੇ। ਅੱਗੇ ਅੱਗੇ ਤਾਂ ਬਹੁਤਾ ਬਾਈ ਜ਼ਿਆਦਾ ਖਰਾਬ ਹੁੰਦਾ ਜਾਂਦਾ ਕੰਮ। ਐਂ ਲੱਗਦਾ ਵੀ ਇਹ ਤਾਂ ਕੰਮ 5-7 ਸਾਲ ਤਾਂ ਬਹੁਤ ਹੀ ਦੂਰ ਆ, ਵੀ 2-3 ਸਾਲਾਂ ਤੱਕ ਨਾ ਕੰਮ ਜਮਾਂ ਹੀ ਫੇਲ ਹੋ ਜਾਊਗਾ। ਵਧੀਆ ਬੰਦੇ ਮਿਲਣੇ ਤੇ ਹਟ ਜਾਣੇ, ਪੁਰਾਣਿਆਂ ਨੇ ਜਾਣਾ ਨਹੀਂ। ਹੁਣ ਮੈਂ ਹਿਸਾਬ ਲਾ ਲਓ ਤੁਸੀਂ, ਐਤਕੀ ਇੰਨਾ ਸੀਜ਼ਨ ਦੇ ਵਿੱਚ ਦਿਮਾਗ ਖਰਾਬ ਹੋਇਆ ਪਿਆ ਨਾ ਵੀ ਬਸ ਕੰਮ ਆ ਜਿਹੜਾ ਅਸੀਂ ਕੰਬਾਈਨਾਂ ਵਾਲਾ, ਉਹਨੂੰ ਛੱਡ ਕੇ ਪਰੇ ਹੋ ਜਾਈਏ। ਬਾਕੀ ਬਹੁਤ ਮੇਰੇ ਨਾਲ ਨਹੀਂ, ਬਹੁਤ ਜਿੰਨੇ ਵੀ ਕੰਬਾਈਨਾਂ, ਘੱਟੋ ਘੱਟ ਵੀ ਇਹ ਕੰਬਾਈਨਾਂ 70% ਕੰਬਾਈਨਾਂ ਵਾਲਿਆਂ ਦੇ ਆਹ ਕੰਮ ਹੁੰਦੇ ਆ, ਹਨਾ?
ਨਾਲੇ ਹੁੰਦਾ ਵੀਰੇ।
ਹਾਂ।
ਇਹ ਸਭ ਨਾਲ ਹੁੰਦਾ ਵੀਰੇ।
ਸਭ ਨਾਲੇ ਹੁੰਦਾ, ਹੋਰ ਆਪਣੇ ਇਕੱਲਿਆਂ ਦਾ ਥੋੜੀ ਹੋਇਆ। ਤਾਂ ਹੀ ਤਾਂ ਕਿੱਤਾ ਫੇਲ ਹੋਣਾ ਯਾਰ ਇਹ। ਹੈਂ, ਇਹ ਬੰਦਿਆਂ ਕਨੀ ਨੇ ਫੇਲ ਹੋਣਾ ਬਾਈ, ਇਹ ਊਂ ਨਹੀਂ ਫੇਲ ਹੋਣਾ ਹੈਗਾ ਇਹ।
ਹੁਣ ਆਪ ਕੋਈ ਕੋਈ ਬੰਦੇ ਹੁਣ ਭਈਆਂ ਨੇ ਇੱਥੇ ਐਮਪੀ ਯੂਪੀ ਦੇ ਦੇ ਬਾਨਾ 20-20, 30-30 ਹਜ਼ਾਰ ਰੁਪਏ ਪਵਾ ਕੇ ਉਹਨਾਂ ਕੋਲ ਜਾਂਦੇ ਹੀ ਨਹੀਂ ਬਾਈ ਕੋਈ। ਦੱਸੋ ਉਹਨਾਂ ਵਿਚਾਰਿਆਂ ਨੇ ਕੀ ਮਾੜਾ ਕਰਤਾ ਕਿਸੇ ਦਾ।
ਨੰਬਰ ਵੀ ਬਦਲ ਲੈਂਦੇ ਆ।
ਨੰਬਰ ਵੀ, ਆਧਾਰ ਕਾਰਡ ਵੀ ਜਾਅਲੀ ਬਣਾਏ ਹੋਏ ਆ।
ਨੰਬਰ ਦਾ ਕਿਆ ਲੱਗਦਾ? ਨੰਬਰ ਅਗਲਾ ਬੰਦ ਕਰਕੇ ਦੂਆ ਜਦੇ ਕਢਾ ਲੈਂਦਾ।
ਹੋਰ ਨੰਬਰ ਨੂੰ ਉਹੀ ਤਾਂ 50 ਰੁਪਏ ਲੱਗਦੇ ਆ।
50 ਰੁਪਏ ਲੱਗੇ ਤਾਂ 30,000 ਨਹੀਂ ਬਚਦਾ ਫਿਰ ਸਾਰੀ।
ਉਹੀ ਤਾਂ, ਅਗਲਾ ਕਹਿੰਦਾ ਕੀ ਲੋੜ ਆ ਸੀਜ਼ਨ ਦੇ ਨਾ, ਇੱਕ ਦੋ ਬੰਦਿਆਂ ਦੇ ਪੈਸੇ ਪਾ ਲਓ, ਮੈਂ ਸਾਡਾ ਲੱਗ ਗਿਆ ਸੀਜ਼ਨ।
ਸੀਜ਼ਨ ਲੱਗ ਗਿਆ।
ਹੈਂ?
ਵਿਹਲੇ ਬਿਠਾਏ ਸੀਜ਼ਨ ਲੱਗ ਗਿਆ।
ਹੋਰ ਚਲੋ ਠੀਕ ਹੈ ਜੀ, ਮਿਲਦੇ ਹਾਂ ਹੁਣ ਕਿਸੇ ਅਗਲੀ ਵੀਡੀਓ 'ਚ। ਧੰਨਵਾਦ ਜੀ।